ਅੱਜ ਬੜੇ ਜਨਾਬ ਅੱਜ ਬੜਾ ਵਧੀਆ ਦੇਨੇ ਆ ਕਦੀ ਕਾ ਦੇਨੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਨੇ ਬੋਲੇ ਮੈਂ ਨਹੀਂ ਹਰਿਆ ਬੋਲੇ ਸੋਨਿਆਲ ਲਾ ਜੀ ਬੋਲੇ ਆਜੋ ਅੱਜ ਬੜੇ ਜਨਾਬ ਅੱਜ ਬੜਾ ਵਦਿਕਾ ਦੇਨੇ ਵਦਿਕਾ ਦੇਨੇ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਬੋਲੇ ਬੋਲੇ ਸੋਨਿਆਲ ਬੋਲੇ ਆਜੋ ਅੱਜ ਬੜੇ ਜਨਾਬ ਅੱਜ ਬੜਾ ਵਦਿਕਾ ਦੇਨੇ ਵਦਿਕਾ ਦੇਨੇ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਬੋਲੇ ਬੋਲੇ ਸੋਨਿਆਲ ਬੋਲੇ ਆਜੋ ਅੱਜ ਬੜੇ ਜਨਾਬ ਅੱਜ ਬੜਾ ਵਧੀਆ ਦੇਨੇ ਆ ਕਦੀ ਕਾ ਦੇਨੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਬੋਲੇ ਮੈਂ ਨਹੀਂ ਹਰਿਆ ਬੋਲੇ ਸੋਨਿਹਾਲ ਲਾ ਧਰ ਮੋਰੋ ਨਾ ਆਜੋ ਅੱਜ ਬੜੇ ਜਨਾਬ ਅੱਜ ਬੜਾ ਵਧੀਆ ਦੇਨੇ ਆ ਕਦੀ ਕਾ ਦੇਨੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਨੇ ਬੋਲੇ ਮੈਂ ਨਹੀਂ ਹਰਿਆ ਬੋਲੇ ਸੋਨਿਆਲ ਲਾ ਜੀ ਬੋਲੇ ਆ ਜਾਓ ਅੱਜ ਬੜੇ ਜਨਾਬ ਅੱਜ ਬੜਾ ਵਜਗਾ ਦੇਨੇ ਆ ਵਦਿਕਾ ਦੇਨੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਬੋਲੇ ਬੋਲੇ ਸੋਨਿਆਲ ਬੋਲੇ ਆਜੋ ਅੱਜ ਬੜੇ ਜਨਾਬ ਅੱਜ ਬੜਾ ਵਦਿਕਾ ਦੇਨੇ ਆ ਵਦਿਕਾ ਦੇਨੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਬੋਲੇ ਬੋਲੇ ਸੋਨਿਆਲ ਬੋਲੇ ਆ ਜਾਓ ਅੱਜ ਬੜੇ ਜਨਾਬ ਅੱਜ ਬੜਾ ਵਜ ਗਿਆ ਤੇ ਨੇ ਵਜ ਗਿਆ ਦੇ ਨੇ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜੇਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਬੋਲੇ ਬੋਲੇ ਸੋਨਿਆਲ